ਜਿਹੜਾ ਖ਼ਬਰ ਲੈ ਕੇ ਆਇਆ ਸੀ, ਉਸ ਦਾ ਮੂੰਹ ਖੰਡ ਨਾਲ ਆਪਣੇ ਹੱਥੀਂ ਭਰ ਦਿੱਤਾ। ਅੰਮਾ ਬੀਬੀ ਬੜੀ ਪ੍ਰਸੰਨ ਹੋਈ, ਪਰਮੇਸ਼ਰ ਦਾ ਬਹੁਤ ਬਹੁਤ ਧੰਨਵਾਦ ਕਰੇ ਅਤੇ ਕਹੇ ਕਿ ਧੰਨ ਉਹ ਨਿਰੰਕਾਰ ਹੈ ਜਿਸ ਦੀ ਕਿਰਪਾ ਕਰਕੇ ਇਹ ਨਾਨਕ ਪੁੱਤਰ ਮੇਰੇ ਘਰ ਵਿੱਚ ਹੋਇਆ ਹੈ। ਫੇਰ ਬੜੀ ਕਿਰਪਾ ਇਹ ਹੈ ਜੋ ਨਾਨਕ ਜੀ ਦੇ ਸੁਆਰਥ ਦਾ ਦਿਨ ਹੋਇਆ ਹੈ ਤੇ ਮੈਂ ਬਲਿਹਾਰੀ ਹਾਂ। ਉਹ ਮੂੰਹ ਤੱਕ ਜਿਸ ਮੂੰਹ ਦੇ ਨਾਲ ਨਾਨਕ ਜੀ ਦੀ ਕੁੜਮਾਈ ਦੀ ਖ਼ਬਰ ਸੁਣੀ ਹੈ। ਵਧਾਈ ਦਿੱਤੀ ਤੇ ਰਾਤ ਨੂੰ ਜਿਤਨਾ ਕਬੀਲਾ ਬੇਦੀਆਂ ਦਾ, ਸਾਰੇ ਪਰਿਵਾਰ ਨੂੰ ਸੱਦ ਕੇ ਸਾਵਣ ਬਿਠਾਇਆ ਅਤੇ ਸਭੇ ਮਿਲ ਕੇ ਸ਼ਰੀਕਣੀਆਂ ਇਹੋ ਆਖਣ ਜੋ ਸਾਡੇ ਬੇਦੀਆਂ ਦੀ ਬੰਸ ਵਿੱਚ ਨਾਨਕ ਭਲਾ ਜੀਅ ਪੈਦਾ ਹੋਇਆ ਹੈ, ਸਾਡੀ ਕੁੱਲ ਦਾ ਸੂਰਜ ਰੋਸ਼ਨ ਹੋਇਆ ਹੈ, ਜੋ ਧਰਮ ਦੀ ਕੁੜਮਾਈ ਹੋਈ ਹੈ ਤੇ ਸਾਡੇ ਕੁੱਲ ਨਿਰਮਲ ਕੀਤੀ ਹੈ ਸੂ। ਅੰਮਾ ਬੀਬੀ ਨੇ ਆਪਣੇ ਪੇਕਿਆਂ ਨੂੰ ਮਾਝੇ ਵਧਾਈ ਲਿਖ ਭੇਜੀ।